ਮਿੱਤਰੋ, ਇਹੋ ਜਿਹੇ ਬੰਦੇ ਨੇ ਸਿੱਖੀ ਸਰੂਪ ਦਾ ਮਖੌਲ ਬਣਾ ਰੱਖਿਆ।
ਜਿਸ ਦਿਨ ਮੈਂ ਪਗੜੀ ਪਾਈ ਆਪਣੇ ਸਿਰ ਤੇ, ਬਾਈ ਗੋਡ ਕਹਿਣਾ, ਕਿਸੇ ਨੂੰ ਵੀ ਪੁੱਛ ਲਓ ਜਿਹੜੇ ਵੀ ਜਾਣਦੇ ਆ ਮੀਡੀਆ ਵੀ, ਬਾਲੀਵੁੱਡ ਅਸੀਂ ਹਰ ਰੋਜ਼ ਬਾਹਰ ਜਾਈਦਾ, ਮੈਂ ਬਿਨਾਂ ਆਪਣਾ ਸਿਰ ਢੱਕੇ ਕਦੀ ਬਾਹਰ ਨਹੀਂ ਗਿਆ।
ਯਾਰ, ਕੁਝ ਕੁ ਪੈਸਿਆਂ ਪਿੱਛੇ ਇਹ ਆਪਣੀ ਜ਼ਮੀਰ ਬਦਲ ਲੈਂਦੇ ਹਨ। ਕੁਝ ਕੁ ਦਿਨ ਪਹਿਲਾਂ ਇੱਕ ਪੰਜਾਬੀ ਫਿਲਮ ਰਿਲੀਜ਼ ਹੋਈ ਸੀ ਮਿਹਰ, ਜਿਸ ਵਿੱਚ ਸ਼ਿਲਪਾ ਸ਼ੈਟੀ ਦੇ ਹਸਬੈਂਡ ਰਾਜ ਕੁੰਦਰਾ ਨੇ ਸਿੱਖੀ ਸਰੂਪ ਵਿੱਚ ਰੋਲ ਕੀਤਾ ਤੇ ਰਾਜ ਕੁੰਦਰਾ ਨੇ ਇਸ ਇੰਟਰਵਿਊ ਵਿੱਚ ਕਿਹਾ ਕਿ ਮੈਂ ਸਹੁੰ ਖਾਂਦਾ ਕਿ ਕਦੇ ਪੱਗ ਨਹੀਂ ਉਤਾਰੂੰਗਾ।
ਮੈਨੂੰ ਲੱਗ ਰਿਹਾ ਬਹੁਤ ਹੀ ਵੱਡੀ ਰਿਸਪੌਂਸਿਬਿਲਟੀ ਲਿੱਤੀ ਹੈ, ਇਹ ਕੋਈ ਮਜ਼ਾਕ ਨਹੀਂ ਹੈ। ਮੈਂ ਇਹ ਵੀ ਕਹਿਣਾ ਚਾਹਾਂਗਾ, ਮੈਂ ਦੇਖਦਾ ਕਿ ਕਈ ਸਾਰੇ ਬਾਲੀਵੁੱਡ ਫਿਲਮਾਂ ਦੇ ਵਿੱਚ ਆਪਣਾ ਜਿਹੜੇ ਸਰਦਾਰ ਬੰਦੇ ਹੈ, ਅਮ, ਉਹ ਸਰਦਾਰਾਂ ਨੂੰ ਬੜੇ ਅਜੀਬ ਤਰ੍ਹਾਂ ਦਿਖਾਉਂਦੇ ਆ ਕਿ ਮਤਲਬ ਡਰਾਮੇਬਾਜ਼ੀ ਹੈ ਜਾਂ ਜੋਕਸ ਜ਼ਿਆਦਾ ਕਰਦੇ ਆ, ਮਤਲਬ ਸੀਰੀਅਸਲੀ ਲੈਂਦੇ ਆ ਨਾ, ਸਾਨੂੰ ਮਤਲਬ ਕਮਲੇ ਜਿਹੇ ਦਿਖਾ ਦਿੰਦੇ ਆ।
ਆਹ ਦੇਖੋ, ਪਹਿਲਾਂ ਪੂਰੀ ਵੀਡੀਓ ਦੇਖਿਓ ਤੇ ਫਿਰ ਇਹ ਤੋਂ ਅਗਲੀ ਵੀਡੀਓ ਦੇਖਿਓ। ਪਹਿਲਾਂ ਪੂਰਾ ਸੁਣੋ ਕੀ ਕਹਿੰਦਾ।
ਤਾਂ ਮੈਨੂੰ ਲੱਗਦਾ ਹੈ ਕਿ ਭਾਜੀ ਸਰਦਾਰ ਬਣ ਕੇ ਦੇਖੋ, because ਅਸਲੀ 'ਚ ਸਾਢੇ ਬਾਰਾਂ ਵਜੇ ਨਾ ਤਾਂ ਬੰਦਾ ਸਾਹਮਣੇ ਖੜਾ ਨਹੀਂ ਰਹੇਗਾ। ਤੁਸੀਂ ਸਾਡੇ ਮਜ਼ਾਕ ਉਡਾਉਂਦੇ ਰਹਿੰਦੇ ਹੋ ਜਾਂ ਮਤਲਬ ਫਨੀ ਜੋਕਸ ਕਰਦੇ ਰਹਿੰਦੇ ਹੋ, ਇਸ is not respectful. ਜਿਹੜਾ ਬਾਰਾਂ ਵਜੇ ਦਾ ਚੀਜ਼ ਹੈ, ਉਹ ਅਸੀਂ ਮੈਂ ਭਾਜੀ ਕੱਲ੍ਹ ਡਿਸਕਸ ਕਰ ਰਹੇ ਸੀਗੇ ਕਿ ਜਦ ਜਿਹੜੇ ਬਾਰਾਂ ਵਜੇ ਦੇ ਸਰਦਾਰ ਦੇ ਕਿਸ ਲਈ ਅਸੀਂ ਕਹਿੰਦੇ ਹਾਂ, ਸਾਰਿਆਂ ਨੂੰ ਹਿਸਟਰੀ ਪਤਾ ਹੈ। ਸੋ ਮਜ਼ਾਕ ਨਹੀਂ ਉਡਾਉਣਾ ਚਾਹੀਦਾ। ਅਗਰ ਤੁਸੀਂ ਆਪ ਪੱਗ ਪਾਣੀ ਹੈ ਫਿਲਮ ਦੇ ਵਿੱਚ ਔਰ ਆਣਾ ਹੈ ਸਾਹਮਣੇ ਤਾਂ ਰਿਸਪੈਕਟਫੁਲੀ, ਕਮਲੇ ਵਾਲੀ ਚੀਜ਼ਾਂ ਨਾ ਕਰੋ। ਬਸ ਮੇਰੀ ਇਹ ਰਿਕੁਐਸਟ ਹੈ and I'm very proud of wearing this turban ਔਰ ਇਹ ਟਰਬਨ ਨਹੀਂ ਹਟਦੀ ਬੜੀ।
ਆ ਮਿੱਤਰੋ, ਹੁਣ ਇਹਦੀ interview ਸੁਣ ਲਈ ਤੁਸੀਂ, ਹੁਣ ਆਹ ਅਗਲੀ video ਦੇਖਿਓ ਇਹਦੀ। ਆਹ ਦੇਖੋ, ਰਾਜ ਕੁੰਦਰਾ ਬਾਂਦਰਾ ਸਿਟੀ ਵਿੱਚ ਘੁੰਮ ਰਿਹਾ ਟੋਪੀ ਪਾਈ। ਇਹਦਾ ਸੌਹਾਂ ਖਾਂਦਾ ਸੀ ਵੀ ਮੈਂ ਕਦੇ ਪੱਗ ਸਿਰ ਤੋਂ ਨਹੀਂ ਉਤਾਰੂੰਗਾ।